ਪੰਜਾਬ ਦੇ ਵਿੱਚ ਮੌਸਮ ਨੇ ਕਰਵਟ ਲਿੱਤੀ ਹੈ। ਮੌਸਮ ਦੇ ਕਰਵਟ ਲੈਣ ਦੇ ਨਾਲ ਕਈ ਥਾਵਾਂ ਦੇ ਉੱਪਰ ਗੜੇਮਾਰੀ ਹੋਈ ਹੈ, ਕਈ ਥਾਵਾਂ ਦੇ ਉੱਪਰ ਮੀਂਹ ਪਿਆ, ਤਾਂ ਤੇਜ਼ ਹਵਾਵਾਂ ਵੀ ਚੱਲ ਰਹੀਆਂ ਹੈਗੀਆਂ ਨੇ। ਫਿਰੋਜ਼ਪੁਰ ਦੇ ਵਿੱਚ ਮੌਜੂਦ ਆ। ਫਿਰੋਜ਼ਪੁਰ ਦੇ ਵਿੱਚ ਕਈ ਥਾਵਾਂ ਦੇ ਉੱਪਰ ਕੱਲ ਗੜੇਮਾਰੀ ਹੋਈ ਸੀਗੀ, ਅੱਜ ਵੀ ਘਣੇ ਬੱਦਲ ਛਾਏ ਹੋਏ ਨੇ, ਤੇਜ਼ ਹਵਾਵਾਂ ਚੱਲ ਰਹੀਆਂ ਨੇ। ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ। ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇਜ਼ ਹਵਾ ਚੱਲ ਰਹੀ ਹੈਗੀ ਹੈ ਤੇ ਫਸਲਾਂ ਹਿਲਦੀਆਂ ਹੋਈਆਂ ਨਜ਼ਰ ਆਉਂਦੀਆਂ ਹੈਗੀਆਂ ਨੇ। ਗੜੇਮਾਰੀ ਹੋਈ ਹੈ ਕਈ ਥਾਵਾਂ ਦੇ ਉੱਪਰ, ਕਿੰਨਾ ਕੁ ਨੁਕਸਾਨ ਹੁੰਦਾ ਹੈ, ਸਾਡੇ ਨਾਲ ਕਿਸਾਨ ਮੌਜੂਦ ਨੇ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਸਰਦਾਰਾ ਸਿੰਘ।
ਸਰਦਾਰਾ ਸਿੰਘ ਸਾਡੇ ਨਾਲ ਮੌਜੂਦ ਹੈ। ਸਰਦਾਰਾ ਜੀ, ਕਿਵੇਂ ਦੇਖਦੇ ਹੋ ਜਿਹੜੀ ਇਹ ਹਵਾ ਚੱਲ ਰਹੀ ਹੈ?
ਇਹ ਹਵਾ ਨੁਕਸਾਨ ਹੀ ਹੋ ਨੁਕਸਾਨ ਹੀ ਹੋ ਰਿਹਾ।
ਹੂੰ
ਬੱਦਲਬਾਈ, ਇਹ ਨੁਕਸਾਨ ਹੋ ਰਿਹਾ।
ਹੂੰ
ਕਣਕ ਜੇ ਹਿੱਲ ਗਈ ਮੁੱਢ ਤੇ ਝਾੜ ਹੌਲਾ ਪੈ ਜਾਏਗਾ।
ਕਿੰਨੀ ਕੁ ਹਵਾ ਚੱਲ ਰਹੀ ਹੈ ਇਸ ਵੇਲੇ?
ਇਸ ਟਾਈਮ ਤਾਂ ਹਵਾ ਪੂਰੀ ਚੱਲਦੀ ਹੈ।
ਹਾਂ, ਤੇ ਕੱਲ ਕਈ ਥਾਵਾਂ ਤੇ ਗੜੇਮਾਰੀ ਵੀ ਹੋਈ, ਗੜੇਮਾਰੀ ਨਾਲ ਕੀ ਨੁਕਸਾਨ ਹੁੰਦਾ?
ਹਾਂ। ਹਾਂ, ਗੜੇਮਾਰੀ ਨਾਲ ਤਾਂ ਸਿੱਟੇ ਹੀ ਝੜ ਗਏ।
ਹਾਂ
ਸਾਰੇ ਸਿੱਟੇ ਝੜ ਗਏ, ਖਤਮ ਹੋ ਗਿਆ ਕੰਮ।
ਹਾਂ, ਬੜੀ ਦਿੱਕਤ ਹੁੰਦੀ ਕਿਸਾਨ ਨੂੰ।
ਹਾਂ, ਕਿਸਾਨ ਤਾਂ ਮਰ ਗਿਆ ਜਿੱਥੇ ਗੜੇਮਾਰੀ ਹੋ ਗਈ,
ਹਾਂ,
ਕੰਮ ਖਤਮ ਹੋ ਗਿਆ।
ਤੇ ਪਹਿਲੇ ਵੀ ਇਸ ਮੌਸਮ 'ਚ ਐਵੇਂ ਹੁੰਦੀ ਸੀਗੀ?
ਇਹ ਕਦੀ ਕਿਸੇ ਸਾਲ ਹੁੰਦੀ, ਕਿਸੇ ਸਾਲ ਨਹੀਂ ਹੁੰਦੀ। ਪਰ ਵੀ ਹੋਈ ਸੀ, ਪਰ ਕਣਕਾਂ ਸਾਰੀਆਂ ਵੇਸਕੀਆਂ ਸੀ।
ਹਾਂ
ਜਿਹੜੀ ਪੰਜਾਹ ਮਣ ਨਿਕਲੀ ਸੀ, ਉਹ ਤੀਹ ਮਣ ਨਿਕਲੀ।
ਹਾਂ ਹਾਂ,
ਤੇ ਇਸ ਤਰ੍ਹਾਂ ਹੀ
ਕਿਸਾਨ ਵਾਸਤੇ ਬੜਾ ਔਖਾ ਹੋ ਜਾਂਦਾ।
ਹੁਣ ਬਹੁਤ ਔਖਾ ਹੋ ਜਾਂਦਾ।
ਹਾਂ
ਝੋਨਾ ਦੇ ਅਰਕਾਂ ਡੁੱਬ ਗਿਆ ਸਾਰਾ, ਕਿਸੇ ਗੌਰਮੈਂਟ ਨੇ ਇੱਕ ਰੁਪਈਆ ਵੀ ਨਹੀਂ ਦਿੱਤਾ।
ਹਾਂ, ਤੇ ਗੱਲ ਕਰੀਏ ਜਿਹੜਾ ਇਸ ਵੇਲੇ ਅ, ਮੌਸਮ ਕਿਵੇਂ ਦਾ ਬਣਿਆ ਹੋਇਆ?
ਇਸ ਲਈ ਤਾਂ ਬੱਦਲਵਾਈ ਪੂਰੀ ਆ।
ਹਾਂ,
ਇਹ ਜਿਹੜੀ ਹਵਾ ਚੱਲਦੀ ਹੈ, ਕਣਕ ਦਾ ਨੁਕਸਾਨ ਕਰਦੀ ਆ।
ਅੱਛਾ,
ਇਹ ਹਨੇਰ 'ਚ ਵਗਦਾ ਪਿਆ, ਇਹ ਕਣਕ ਦਾ ਨੁਕਸਾਨ ਹੈ।
ਹਾਂ,
ਜੋ ਮੋਢੇ ਲੱਗੇ, ਕਣਕ ਦਾ ਝਾੜ ਹੌਲਾ ਪੈ ਜਾਣਾ।
ਬੱਦਲ ਹਿੱਲੇ ਵੀ ਬਣੇ ਹੋਏ।
ਹਾਂ, ਬੱਦਲ ਅਜੇ ਵੀ ਪੂਰੇ ਛਾਏ ਹੋਏ।
ਹਾਂ, ਧੁੱਪ ਹੈਗੀ ਹੈ ਮਿੱਠੀ ਮਿੱਠੀ।
ਮਿੱਠੀ ਮਿੱਠੀ ਧੁੱਪ ਆ, ਬੱਦਲ ਵੀ ਪੂਰੇ ਆ।
ਹੂੰ, ਤਾਂ ਬਿਲਕੁਲ ਇਹਨਾਂ ਦਾ ਕਹਿਣਾ ਹੈਗਾ ਕਿ ਜਿਹੜੀ ਗੜੇਮਾਰੀ ਹੁੰਦੀ ਹੈ ਉਸ ਦੇ ਨਾਲ ਕਿਸਾਨਾਂ ਦਾ ਨੁਕਸਾਨ ਹੁੰਦਾ। ਹੋਰ ਵੀ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਆ, ਤਾਂ ਹੋਰ ਕਿਸਾਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ ਤੁਹਾਡਾ?
ਰਵੇਲ ਸਿੰਘ।
ਵੇਲ ਸਿੰਘ ਜੀ, ਇਸ ਵੇਲੇ ਮੌਸਮ ਕਿਵੇਂ ਦਾ ਹੈ?
ਮੌਸਮ ਬਹੁਤ ਖਰਾਬ ਆ ਜੀ।
ਹੂੰ
ਬੱਦਲ ਹੈ, ਆ ਬਾਰਿਸ਼ ਵਗਦੀ ਹੈ, ਆਂਦੀ ਜੀ ਹਵਾ ਚੱਲਦੀ ਹੈ, ਕਣਕ ਡਿੱਗ ਪੈਂਦੀ ਹੈ।
ਹਵਾ ਕਿੰਨੀ ਕੁ ਚੱਲ ਰਹੀ ਹੈ?
ਹਵਾ ਠੀਕ ਠੀਕ ਹੀ ਚੱਲਦੀ ਹੈ ਅਜੇ ਤਾਂ, ਜ਼ਿਆਦਾ ਵੀ ਹੋ ਸਕਦੀ ਹੈ।
ਹਾਂ, ਕੱਲ ਕਈ ਥਾਵਾਂ ਦੇ ਉੱਪਰ ਫਿਰੋਜ਼ਪੁਰ 'ਚ ਗੜੇਮਾਰੀ ਹੋਈ ਹੈ, ਕਈ ਥਾਵਾਂ ਤੇ ਮੀਂਹ ਪਿਆ ਹੈਗਾ, ਤੇ ਗੜੇਮਾਰੀ ਦਾ ਕੀ ਨੁਕਸਾਨ ਹੈ?
ਹਾਂਜੀ ਹਾਂਜੀ ਹਾਂਜੀ। ਗੜੇਮਾਰੀ ਜਦੋਂ ਸਿੱਟੇ ਤੇ ਡਿੱਗੇਗਾ, ਸਿੱਟਾ ਥੱਲੇ ਜਾ ਪਏਗਾ ਤੇ ਉਹ ਜ਼ਿਮੀਂਦਾਰ ਦਾ ਕੰਮ ਖਰਾਬ ਹੋ ਜਾਏਗਾ।
ਹਾਂ ਹਾਂ, ਅੱਗੇ ਵੀ ਐਵੇਂ ਦਾ ਮੌਸਮ ਹੁੰਦਾ ਸੀਗਾ ਜਦੋਂ ਅਹ, ਜਦੋਂ ਆਹ ਵਾਲੇ ਮੌਸਮ ਆਂਦਾ ਹੈਗਾ ਸੀ, ਮਾਰਚ ਮਹੀਨਾ ਹੁੰਦਾ ਸੀਗਾ ਤਾਂ ਬੱਦਲ ਹੁੰਦੇ ਸੀ ਜਾਂ ਗੜੇਮਾਰੀ ਹੁੰਦੀ ਸੀ ਐਵੇਂ?
ਹਾਂ। ਹਾਂਜੀ ਹਾਂਜੀ, ਗੜੇਮਾਰੀ ਹੁੰਦੀ ਜਾਂਦੀ, ਕਈ ਵਾਰ ਹਨੇਰੀ ਆ ਕੇ ਕੰਮ ਖਤਮ ਹੋ ਜਾਂਦਾ।
ਹੂੰ ਹਾਂ, ਕਿਸਾਨ ਵਾਸਤੇ ਕਿੰਨਾ ਕੁ ਪਰੇਸ਼ਾਨੀ ਹੋ ਜਾਂਦੀ ਹੈ?
ਹਾਂਜੀ, ਬੜੀ ਪਰੇਸ਼ਾਨੀ ਜੀ, ਇਹ ਸਾ- ਇੰਨਾ ਅ, ਖਪਾ ਕਰਕੇ ਤੇ ਜ਼ਿਮੀਂਦਾਰ ਨੂੰ ਫਸਲ ਨਾ ਆਵੇ ਤਾਂ ਫਾਇਦਾ ਕੀ?
ਹੂੰ ਤਾਂ ਇਸ ਵੇਲੇ ਵੀ ਪੂਰੀ ਚਿੰਤਾ ਬਣੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ, ਸਭ ਨੂੰ ਚਿੰਤਾ ਬਣੀ ਖੜੀ ਹੈ ਵੀ ਅਸੀਂ ਇਹਦੇ ਜੋ ਕਮਾਈ ਖਾਣੀ ਹੈ ਤੇ ਇਹ ਕੋਈ ਨੁਕਸਾਨ ਹੋ ਗਿਆ ਤਾਂ ਫਿਰ ਕੀ ਖਾਵਾਂਗੇ ਕੀ?
ਹਾਂ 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 ਤੇ ਘਣੇ ਬੱਦਲ ਹਿੱਲੇ ਵੀ ਛਾਏ ਹੋਏ ਆ।
ਆਹ ਗੱਲ ਹੈ। ਹਾਂਜੀ ਹਾਂਜੀ
ਮੌਸਮ ਵਿਭਾਗ ਨੇ ਵੀ ਅਲਰਟ ਕੀਤਾ ਹੋਇਆ। ਅ, ਫਿਰੋਜ਼ਪੁਰ ਦੇ ਵਿੱਚ ਕਈ ਥਾਵਾਂ ਦੇ ਉੱਪਰ ਗੜੇਮਾਰੀ ਹੋਈ ਹੈ।
ਹਾਂਜੀ ਹਾਂਜੀ
ਜਿਹੜੇ ਇਲਾਕਿਆਂ ਦੇ ਵਿੱਚ ਜਿੱਦਾਂ ਮੱਖੂ ਜੀਰਾ ਇਲਾਕੇ ਦੇ ਵਿੱਚ, ਅ, ਪਿੰਡ, ਕਈ ਪਿੰਡਾਂ ਦੇ ਵਿੱਚ ਗੜੇਮਾਰੀ ਹੋਈ ਹੈ, ਤਾਂ ਫਿਰ ਉਹ ਤਾਂ ਬੜੀ ਅ, ਚਿੰਤਾ ਵਾਲੀ ਗੱਲ ਹੋ ਜਾਂਦੀ, ਹਿੱਲੇ ਵੀ ਬੱਦਲ ਬਣੇ।
ਹਾਂਜੀ ਚਿੰਤਾ ਚਿੰਤਾ ਹੀ ਚਿੰਤਾ, ਬਹੁਤ ਜ਼ਿਆਦਾ ਚਿੰਤਾ।
ਹੂੰ
ਜੋ ਗੜਾ ਪੈ ਗਿਆ, ਜ਼ਿਮੀਂਦਾਰ ਦਾ ਫਸਲ ਮਾਰਿਆ ਗਿਆ, ਉਹ ਜ਼ਿਮੀਂਦਾਰ ਫਸਲ ਨਾਲ ਹੀ ਕਾਮਯਾਬ ਹੁੰਦਾ, ਤੇ ਫਸਲ ਹੀ ਨਾ ਰਿਹਾ ਤੇ ਉਹਨੇ ਕਾਮਯਾਬ ਕਰੇ।
ਹਾਂ ਤੇਜ਼ ਹਵਾਵਾਂ ਕਿਵੇਂ ਮਾੜੀਆਂ ਹੈਗੀਆਂ?
ਤੇਜ਼ ਹਵਾ ਜਿਹੜੀ ਆਵੇ ਤੇ ਇਹ ਕਣਕ ਨੂੰ ਡੇਗ ਦਿੰਦਾ, ਕਣਕ ਦਾ ਨੁਕਸਾਨ ਕਰਦਾ।
ਹਾਂ
ਹੋਰ ਵੀ ਜਿਹੜੀ ਕੋਈ ਫਸਲ ਹੋਵੇ, ਮਿਰਚਾਂ ਨੂੰ ਤੇਲਾ ਖਰਾਬ ਕਰਦਾ, ਬੱਦਲਾਂ 'ਚ ਤੇਲਾ ਪੈਂਦਾ।
ਹਾਂ ਹਾਂ
ਹਾਂਜੀ।
ਤਾਂ ਬਿਲਕੁਲ ਇਹਨਾਂ ਨੇ ਵੀ ਜਾਣਕਾਰੀ ਦਿੱਤੀ ਹੈਗੀ ਹੈ ਕਿ ਜੇ ਤਾਂ ਗੜੇਮਾਰੀ ਹੁੰਦੀ ਹੈ, ਜ਼ਿਆਦਾ ਹੋ ਜਾਂਦੀ ਹੈ, ਤਾਂ ਕਿਸਾਨਾਂ ਦੇ ਵਾਸਤੇ ਨੁਕਸਾਨ ਹੈ ਤੇ ਇਹ ਤੇਜ਼ ਹਵਾਵਾਂ ਵੀ ਕਿਸਾਨਾਂ ਵਾਸਤੇ ਨੁਕਸਾਨ ਹੈ, ਇਹ ਕਿਸਾਨਾਂ ਦਾ ਕਹਿਣਾ ਹੈਗਾ। ਤਾਂ ਫਿਰੋਜ਼ਪੁਰ ਦੇ ਵਿੱਚ ਇਸ ਵੇਲੇ ਘਣੇ ਬੱਦਲ ਛਾਏ ਹੋਏ ਨੇ, ਮੌਸਮ ਜਿਹੜਾ ਉਹ ਖਰਾਬ ਹੈਗਾ, ਸਵੇਰੇ ਹੀ ਮੀਂਹ ਪਿਆ ਹੈਗਾ, ਤਾਂ ਹੱਲੇ ਵੀ ਪਤਾ ਨਹੀਂ ਲੱਗ ਰਿਹਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਊਗਾ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਤਾਂ ਪਹਿਲਾਂ ਹੀ ਅਲਰਟ ਕੀਤਾ ਹੋਇਆ। ਤਾਂ ਫਿਰੋਜ਼ਪੁਰ ਦੇ ਵਿੱਚ ਜੇ ਇਸ ਵੇਲੇ ਗੱਲ ਕਰੀਏ ਤਾਂ ਘਣੇ ਬੱਦਲ ਛਾਏ ਹੋਏ ਨੇ, ਤੇਜ਼ ਹਵਾਵਾਂ ਚੱਲ ਰਹੀਆਂ ਹੈਗੀਆਂ, ਕਿਸਾਨ ਪਰੇਸ਼ਾਨ ਨਜ਼ਰ ਆ ਰਹੇ ਆ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।